ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ। ਇੱਕ ਤਾਂ ਆ ਗਈ ਬਾਈ ਗੱਬਣ ਜਰਸੀ ਟੌਪ ਬਰੀਡ ਤੇ ਇੱਕ ਆ ਗਈ ਤਾਜੀ ਸੂਈ ਵੈੜ। ਬੂਟੇ, ਕਿਹੜਾ ਸੂਆ ਸੂੰਦੀ ਹੈ ਜਰਸੀ?
ਵੀਰੇ, ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ।
ਹਾਂਜੀ।
ਥਣ ਇੱਕ ਨੰਬਰ ਮੁੱਠੀ ਵਾਲਾ ਥਣ, ਹੱਥੀਂ ਚੋ ਲੋ ਭਾਵੇਂ ਚੋ ਲੋ ਮਸ਼ੀਨ ਤੇ। ਲੇਵਾ ਆ ਗਿਆ ਫੀਟਿੰਗ ਵਾਲਾ, ਫੁੱਲ ਵਜਨ ਵਾਲੀ ਜਰਸੀ ਆ ਗਈ, ਚੰਗੇ ਕੱਦ ਕਾਠ ਵਾਲੀ ਬਾਈ। ਕੋਈ ਵੀ ਵੀਰ ਆਊਗਾ, ਛੋਟੀ ਜੀ ਮੰਨ ਕੇ ਨਾ ਆਇਓ ਜਾਂ ਲੱਸੀ ਲਾਮੀ ਨਾ ਮੰਨ ਕੇ ਆਇਓ, ਚੰਗਾ ਕੱਦ ਕਾਠ ਤੇ ਚੰਗਾ ਵਜਨ ਹੂੰ।
ਚੰਗੇ ਲੇਵੇ ਵਾਲੀ, ਚੰਗਾ ਦੁੱਧ ਪਾਉਣ ਵਾਲੀ ਵੈੜ ਆ ਬਾਈ। ਹਾਂ।
ਤੇ ਮੁੱਲ ਬੂਟੇ ਇਹਦਾ ਲੈਣ ਦੇਣਾ?
ਬਾਈ, 75,000 ਰੁਪਏ ਕੀਤਾ।
75,000 ਰੁਪਇਆ ਬਾਈ ਕਹਿੰਦਾ ਮੁੱਲ ਆ। ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਬਾਈ, ਰਿਕਾਰਡ ਦਾ ਦੂਜੇ ਸੂਏ 26 ਕਿਲੋ ਦਾ ਸੀਗਾ।
ਠੀਕ ਹੈ ਬਾਈ।
ਹਾਂ ਬਾਈ।
ਮੁੱਲ ਬਾਈ ਨੇ ਬਾਈ ਖਿੱਚ ਕੇ ਰੱਖਿਆ। ਤੇ 2 ਨੰਬਰ ਤੇ ਆ ਗਈ ਤਾਜੀ ਸੂਈ। ਕਿੰਨੇ ਦਿਨ ਹੋ ਗਏ, ਕਿਹੜਾ ਸੂਆ ਸੂਈ ਆ ਬੂਟੇ?
ਇਹਨੂੰ 25 ਦਿਨ ਹੋ ਗਏ ਬਾਈ ਸੂਈ ਨੂੰ।
25 ਦਿਨ ਸੂਈ ਨੂੰ। ਕਿਹੜਾ ਸੂਆ ਸੂਈ ਆ?
ਸੂਆ ਦੂਜਾ ਬਾਈ।
ਬੱਚਾ ਵੱਛਾ ਆ ਗਿਆ ਨਾ?
ਬੱਸਾ ਬਾਈ ਮਗਰ।
ਲੇਵਾ ਇਹਨੂੰ ਫੀਟਿੰਗ ਵਾਲਾ ਆ ਗਿਆ। ਚੋਣ ਚਵਾ ਕਿਵੇਂ ਦਾ ਬੂਟੇ?
ਬਾਹਲਾ ਸੋਹਣਾ ਲੱਗਾ ਹੋਇਆ ਚੋਣ ਚਵਾ।
ਠੰਡੀ ਠੰਡੀ ਬਾਈ ਫੁੱਲ ਆ, ਕੁਛ ਨੀ।
ਠੰਡੀ ਠੰਡੀ ਤਾਂ ਵਾਧੂ ਆ ਬਾਈ, ਜਿਵੇਂ ਮਰਜ਼ੀ ਲੈ।
ਲੈ ਆਪਾਂ ਚੋਣ ਚਵਾ ਵੀ ਚੈੱਕ ਕਰਵਾ ਦਿੰਦੇ ਲੈ, ਠੰਡੀ ਠੰਡੀ ਦੇਖੋ ਬਾਈ, ਸਿੱਧਾ ਹੀ ਵਹਿ ਗਿਆ ਬਾਈ, ਕਹਿੰਦੀ ਕੁਛ ਨਹੀਂ ਹੈ ਨਾ?
ਲੈ ਬਾਈ। ਜਮਾ ਹੀ ਨਹੀਂ ਬਾਈ, ਕੋਈ ਚੱਕਰ ਹੀ ਨਹੀਂ ਮੰਨ।
ਸਹੀ ਗੱਲ ਹੈ। ਲੈ, ਕਿਆ ਬਾਤ ਆ ਬਾਈ। ਬਹੁਤ ਚੰਗਾ ਚੋਣ ਚਵਾ। ਮੁੱਲ ਇਹਦਾ ਬਾਈ ਲੈਣ ਦੇਣ 62,000?
62,000 ਰੁਪਏ ਕੀਤਾ ਵਾ ਬਾਈ।
62,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਾਂਗੇ। ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ ਪੈ ਜਾਂਦੀ ਆ। ਮੋਬਾਈਲ ਨੰਬਰ ਬੋਲੀਂ ਬੂਟੇ।
98032 ਬਾਈ 84449।
ਮੁੱਲ ਇਹਦਾ ਬੂਟੇ 62,000 ਆ ਨਾ?
62,000 ਰੁਪਏ ਬਾਈ।
ਠੀਕ ਆ। ਤੇ ਕਿੰਨਾ ਕੁ ਦੁੱਧ ਆ ਬਾਈ?
ਹੁਣ 18 ਕਿਲੋ ਤਿਆਰ ਆ ਬਾਈ ਦੁੱਧ।
ਠੀਕ ਹੈ।
9 ਕਿਲੋ ਡੰਗ ਦਾ ਦੁੱਧ ਹੈਗਾ।
ਠੀਕ ਹੈ ਬਾਈ।
ਹਾਂ।